ਹਟ ਕੇ ਦੇਖ 2000 ਦੂੰ ਯਾਰ
ਜਾ
ਚੱਕ ਓਏ ਚੱਕ ਚੱਕ ਖੁੱਲੀਆਂ ਖੁਰੀ ਛੱਡੋ
ਓ 2000 ਰੁਪਇਆ ਦਊ
ਯਾਰ ਖੜ ਜਾ ਇੱਕ ਮਿੰਟ ਖੜ ਜਾ ਕਾ ਬਈ ਖੜ ਜਾ ਇੱਕ ਮਿੰਟ ਖੜ ਜਾ
ਦੋ 2000 ਚੌਦਾਂ ਹੋ ਦਾ ਆਪ
ਤੁਹਾਨੂੰ ਫੇਰ ਹੀ ਕਿਹਾ ਵੀ ਚੱਕ ਕੇ ਲਿਆਓ।
ਖੜ ਜਾ ਯਾ ਛਾਉ
ਮੁਰਗਾ ਦਿਖਾ ਪਹਿਲਾਂ ਸਿੱਧੀ ਇੱਕ ਮੁਰਗਾ ਦਿਖਾ ਯਾਰ।
ਚੌਦਾਂ ਦਾ ਆਪ ਲੈਂਦਾ
ਜਾ
ਇਹ ਲੜਾਈ ਵਾਲਾ ਗਾ?
ਖੜ ਜਾ ਕਰ
ਲੜਾਈ ਵਾਲਾ ਉਹ ਲੜਾਈ ਵਾਲਾ ਇਹ।
ਸੌਣ ਲੱਗੇ
ਕਿੰਨੇ
ਤੁਸੀਂ
ਪੰਜ ਸੌ ਪੰਜ ਸੌ ਰੁਪਏ ਜਿੱਤਿਆ ਕੱਲ।
ਆ ਇਹ
ਹਾਂ
ਖੜ ਜਾ ਮੈਂ ਓ ਮੈਂ ਖੜ
ਆਪਣਾ ਯਾਰ ਕੋਈ ਨਾ ਲੈ ਕੇ ਤਾਂ ਨਹੀਂ ਜਾਂਦਾ ਕਿਤੇ ਕੋਈ ਨਹੀਂ ਲੈ ਕੇ ਆਂਦਾ ਪੁੱਤ ਕੋਈ ਨਾ
ਉਹ ਚੌੜ ਕਰਦਾ ਤਾਂ ਇਹਦਾ ਚੌੜ ਕਰ।
ਖੜ ਜਾ ਤੁਸੀਂ ਆ ਕਰੋ, ਤੁਸੀਂ ਮੈਨੂੰ 1000 ਰੁਪਇਆ ਕਹਿ ਮੈਂ 500 ਕਹਿਣਾ ਸੀਗਾ
ਨਾ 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 ਦੋ ਕਹਾ ਤੁਸੀਂ
ਨਹੀਂ ਮੈਂ ਕਿਹੜਾ ਉਹ ਕਿਹਾ ਤਾਂ ਹਜ਼ਾਰ ਆ ਬਾਈ
ਹੈ
ਹਜ਼ਾਰ ਹੀ ਕਿਹਾ
ਨਾ ਨਾ ਦੋ ਕਹਾ ਦੋ ਕਹਾ ਇਹਦਾ ਉਹ
ਜਦ ਹੁਣ ਤੁਸੀਂ ਤੁਸੀਂ ਮਰਜ਼ੀ ਕਿਸੇ ਜਦੋਂ ਰੱਬ ਚਲੇ
ਇਹਦਾ ਐਂ ਕਹਿੰਦੇ ਆ, ਕਹਿੰਦੇ ਬਈ 500 ਜਿੱਤਿਆ ਕੱਲ ਇਹ।
ਉਹ ਕਾਹਨੂੰ ਯਾਰ ਬਾਈ ਯਾਰ 100 ਤੇ ਯਾਰ 1100 ਕਰਦੇ ਯਾਰ 1000 ਰੁਪਇਆ ਆਖਿਆ
ਨਹੀਂ ਦਿੰਦੇ ਲੈਣੀ ਨਹੀਂ ਅਸੀਂ ਉਹ ਲੈਣੀ ਨਹੀਂ ਬਈ।
ਭਰਾ ਚੌਦਾਂ ਦਾ ਹੀ ਆਪ ਲੈਂਦਾ
ਉਹ ਤੂੰ ਮੰਗਦਾ ਕਿੰਨੇ ਆ ਸਹੀ?
ਦੋ ਮੰਗਦਾ।
ਬਾਈ ਕਿਹਨੂੰ ਮਰਜ਼ੀ ਵੇਚ ਬਾਈ
ਇਹ ਤੇਰਾ ਖੁਰਾ ਨਹੀਂ ਆਈਆਂ ਭਾਂ ਦੀ ਕੰਡੇ ਨਹੀਂ ਆਇਆ ਰੱਖ ਦੇ ਮਾਰੇ ਇਹਦਾ
ਉਹ ਦੇਣਾ ਕਿੰਨੇ ਦਾ ਉਹ ਦੇਣਾ ਕਿੰਨੇ ਦਾ ਇੱਕ ਵਾਰ ਦੇਣਾ ਦੇਣਾ ਕਿੰਨੇ ਦਾ? ਖੁਰਾਂ ਨੂੰ ਕੀ ਹੈ?
ਹਜ਼ਾਰ ਤਾਂ ਮੇਰਾ ਯਾਰ, ਗਾਹਕ ਬਾਦ ਕਿਹਨੂੰ ਮਰਜ਼ੀ ਵੇਚ ਯਾਰ।
ਲੈ 1200 ਦੇਣਾ ਆ ਫੜ ਓਏ
1200।
ਬਾਬਾ 1300 ਦਾ ਤਾਂ ਸਾਨੂੰ ਆਇਆ।
ਹੈਂ?
1400 ਦਾ ਸਾਨੂੰ ਆਇਆ।
ਓਏ
ਹਜ਼ਾਰ ਬਾ- ਬਾਰਾਂ।
ਇਹਦਾ ਕਹਿੰਦੇ 1400 ਦਾ ਸਾਨੂੰ ਆਇਆ, ਘੈਂਟ ਨੇ ਜਵਾਕ ਜਨਾ।
ਆ 1400 ਦਾ ਤਾਂ ਬਈ ਸਾਨੂੰ ਆਇਆ
ਤੈਨੂੰ ਬੜਾ ਜਿਹਾ ਪਾਤਰਾ ਦਾ ਪੈਸੇ ਕੱਢ ਓਏ
ਉਹ ਭਰਾਵਾ ਘਾਟੇ 'ਚ ਤਾਂ ਨਹੀਂ ਪੈਣਾ ਸੀ।
ਵੇਚ ਦੋ ਮੜ ਲੋ
ਨਾ ਨਾ ਕੋਈ ਨਾ
1400 ਦਾ ਕਹਿੰਦਾ ਸਾਨੂੰ ਆਇਆ 1500 ਦਾ।
1500 ਦਾ ਦੇ ਦੇ।
ਉਹ ਹੁਣ ਤਾਂ ਚੈੱਕ ਵੀ ਕਰਾਦਾ ਯਾਰ ਓ ਰਿਆ ਪੁੱਤ ਆ 1300 ਰੁਪਏ ਲੈ ਤੂੰ ਫੜਾ ਇਹਨੂੰ
ਹਲੋ
ਚੱਕ ਓਏ
ਫੜਾ ਓ ਫੜਾ
ਤੂੰ ਸਹੀ ਉਹ ਚੌਦਾਂ ਹਜ਼ਾਰ ਦਾ ਆਪ ਲੈਂਦਾ।
ਆ ਫੜ
ਕਾਹਨੂੰ ਧੱਕਾ ਕਿਉਂ ਕਰੀ ਜਾਂਦਾ ਤੂੰ ਯਾਰ? ਹੰਡਿਆ ਧੱਕਾ ਕਰੀ ਜਾਂਦਾ ਜਵਾਕਾਂ ਨਾਲ ਯਾਰ।
ਉਹ ਧੱਕਾ ਨਹੀਂ ਕਰਦਾ ਪੁੱਤ, ਵਧੀਆ ਵੇਚਦਾ। ਲੈ ਪੈਸੇ ਕੱਢ ਓਏ।
ਉਹ ਨਹੀਂ ਚੌਦਾਂ ਹਜ਼ਾਰ ਦਾ ਆਪ ਲੈਂਦਾ
ਨਾ ਨਾ
ਓਏ ਕੋਈ ਨਾ
ਭਰਾਵਾ
ਚੌਦਾਂ ਦਾ ਮੰਡੀ ਤੋਂ ਨਾ
ਲਵਰੇ ਆ ਮੁਰਗਾ ਤਾਂ ਦਿਖਾ ਦੇ ਸਮਾਰ ਕੇ।
ਓਏ 1300 ਰੁਪਏ ਲੈ ਲਓ, ਵਧੀਆ ਰਹੋਗੇ
1500 1500, 1 ਰੁਪਿਆ ਵੀ ਘੱਟ ਨਹੀਂ।
ਕਿਹੜਾ ਪਿੰਡ ਆ ਓਏ ਤੁਹਾਡਾ? ਕਿਹੜਾ ਪਿੰਡ, ਕਿਹੜਾ ਪਿੰਡ?
ਪੀਰ ਦਾ ਬਈ।
ਪੀਰਕੋਟ ਠੀਕ ਹੈ ਪੀਰਕੋਟ ਹੀ ਨੇ ਇਹ ਇਹ ਨਹੀਂ ਮੰਨਦੇ ਹੈਗੇ।
ਲੈਣੀ ਆ ਆਹ ਖੁਰਾਈਆਂ ਬੰਨ ਲਾ
ਛੱਡ ਦੇ ਉਹ ਕਿਹਦਾ
ਚੱਲ ਹਟ ਕੇ ਦੇਖ 2000 ਦੂੰ ਯਾਰ।
ਜਾ
ਚੱਕ ਓਏ ਚੱਕ ਚੱਕ ਖੁੱਲੀਆਂ ਖੁਰੀ ਛੱਡੋ। ਓ 2000 ਰੁਪਇਆ ਦਊ ਖੁੱਲੀਆਂ ਖੁਰੀ ਛੱਡ ਫਿਰ ਆਇਆ ਦੇਖੋ।
ਉਹ ਛੱਡ ਦਿਓ ਫਿਰ ਕੀ ਹੋ ਜੂ
ਓਏ ਕੰਡੇ ਬਣਾ ਦਿੰਦੇ ਆ, 2000 ਰੁਪਇਆ ਵੀ ਦਊਗਾ।
ਲੈ ਓਏ
ਸਾਢੇ ਪੰਜ ਸੌ ਰੁਪਏ ਦਾ ਖਾਈ ਦਾ ਫੜ ਫੜ
ਲੈ ਉਰੇ ਫੜਾ ਸਾਈ ਦਾ ਮੈਨੂੰ ਫੜਾ ਦੇ।
ਜਾ ਚੱਕ ਓਏ ਹਲੋ ਆ ਜਾ ਓਏ
ਆ ਸਾਈ ਦਾ ਆ ਗਿਆ ਓਏ, ਸਾਈ ਦਾ ਆ ਗਿਆ ਸਾਈ ਦਾ ਆ ਗਿਆ ਦੇ
ਜੇ ਜੇ ਜੇ- ਜੇ ਜਿੱਤ ਗਿਆ 2000 ਰੁਪਇਆ, ਜੇ ਜਿੱਤ ਗਿਆ ਤੇ ਜੇ- ਜੇ ਹਾਰ ਗਿਆ ਫਿਰ 700 ਦਾ ਦੇਣਾ ਪਊਗਾ।
ਮੈਂ ਫ੍ਰੀ ਹੋ ਜਾਊਂ।
ਫਰੀ ਲੈ ਕੇ ਜਾਊ ਜੇ ਹਾਰ ਗਿਆ।
ਜੇ- ਜੇ ਹਾਰ ਗਿਆ ਫਰੀ ਦੇਣਾ ਪਊ, ਨਹੀਂ 2000 ਰੁਪਇਆ ਦੂਜੇ ਨੂੰ ਹਰਾ ਗਿਆ।
ਤੁਸੀਂ ਬੱਕਰਾਂ ਨੂੰ ਬਣਾਈਆਂ ਹਰ ਇੱਕ ਬੰਦੇ ਨੂੰ ਯਾਰ।
ਹਜ਼ਾਰ ਪਤਾ ਤੁਸੀਂ 1000 ਰੁਪਇਆ ਕਹਿ ਕੇ ਗਏ ਹੋ।
ਖੜ ਜਾ, ਤੁਸੀਂ ਯਾਰ ਕਿਹਾ ਨਹੀਂ ਹਉ ਖਾ ਵੀ।
ਉਹ 1000 ਰੁਪਏ ਦਾ ਆਖੇਗਾ ਜੁੱਤਾ ਹੈਗਾ 1000 ਰੁਪਏ ਲੜਾਇਆ ਸੀ
ਆ ਜਾ ਯਾਰ ਮਜਨ ਮਗਈ ਆ ਬਈ
ਯਾਰ ਕਿਹਾ ਦਾ
ਹਜ਼ਾਰ ਅਗਲਾ 500 ਜਿੱਤਿਆ ਕਿਤੇ।
ਨਾ।